ਨਾ ਗੱਲੇ ਡੁੱਬੇ ਮੇਰਾ ਨਹੀਂ।
ਬਸ ਕਰੋਨਾ ਦੇ ਟੀਕੇ ਜੇ ਲਵਾਏ ਸੀ ਵੇ?
ਟੀਕਾ ਤੇ ਲਵਾਏ ਸੀ ਮੈਂ ਤਾਂ।
ਤਾਂ ਹੀ ਤਾਂ ਜਾਂਟੇ ਦਾ ਖੜਾ ਨਹੀਂ ਹੁੰਦਾ ਰੁੜਨੇ ਦਾ। ਟੋ ਕਰੋਨਾ ਨੇ ਕਹਿੰਦੇ ਟੀਕੇ ਲਵਾਓ ਨਾ, ਖੜਾ ਨਹੀਂ ਹੁੰਦਾਗਾ।
ਆ
ਸੁੱਖੇ ਕੇ ਜਾਨ ਬੀਜੀ ਉਗੀ ਹਾਲੋਂ ਹੁਣ ਲਿਆਵਾਂਗੇ ਆ। ਮੂਲੀਆਂ ਤਾਂ ਠੰਡੀਆਂ ਵੀਰੇ, ਸਰੀਰ ਜਾਂ ਠਰੀ ਜਾਂਦਾ ਰਹਿੰਦਾਗਾ। ਚੱਲ ਅੱਜ ਮੈਂ ਜਾਣੀ ਆ ਸੁੱਖੇ ਕੇ, ਦੇਖਦੀ ਆ ਕੋਈ ਵਧੀਆ ਭੁਰਜੀ ਜੀ ਬਣਾ ਲੂੰਗੀ। ਇੱਥੇ ਲਾਈ ਆ ਕਿ ਕਿੱਥੇ ਲਾਈ ਆ, ਇਹ ਨਹੀਂ ਪਤਾ। ਉਹ ਲੱਗਦੀ ਆ ਮੈਨੂੰ ਤਾਂ ਪਰਲੇ ਪਾਸੇ।
ਓਏ ਆ ਗਈ।
ਆ ਗਈ।
ਕੀ ਹਾਲ ਹੈ?
ਵਧੀਆ, ਤੂੰ ਸੁਣਾ।
ਕਿਵੇਂ ਆਈ ਸੀ?
ਮੈਂ ਤਾਂ ਹਾਲੋਂ ਜੀ ਲੈਣ ਆਈ ਸੀਗੀ, ਮੇਰਾ ਨਾ ਢੂਹੀ ਜੀ ਵਾਲੀ ਦੁਖਦੀ ਹੈਗੀ।
ਤੂੰ ਸੈੱਟ ਕਰ ਦੇਣਾ ਮੈਂ।
ਸੈੱਟ ਕਿੱਥੇ ਕਰੇਗਾ?
ਹੈ?
ਵੀ ਤੂੰ ਤੂੰ ਮੇਰੀ ਗੱਲ,
ਹਾਲ ਤਾਂ ਬਾਅਦ ਚ ਚਲਾਵਾਂਗੇ, ਪਹਿਲਾਂ ਤੇਰੀ ਢੂਹੀ ਤਾਂ ਸੈੱਟ ਕਰ ਦਈਏ।
ਕਿੱਥੇ ਕੋਈ ਥਾਂ ਨਹੀਂ, ਕੱਪਾ ਨਹੀਂ।
ਓਏ ਆ ਪ੍ਰਣਾਲੀ ਜਦੋਂ ਲੈ ਆ ਜਾਂਦੇ ਆ।
ਪਰਨਾਲੀ ਕੀ ਕਰੂਗੀ ਇੱਥੇ? ਕੋਈ ਕੋਠਾ ਨਹੀਂ ਚੱਜ ਦਾ, ਲੈਣਾ ਨਹੀਂ ਦੇਣਾ ਨਹੀਂ।
ਉਹ ਕੋਠੇ ਕਿਹੜੇ ਗਾਹਾਂ ਨੂੰ ਪਾਵਾਂਗੇ ਕੋਠੇ।
ਮੈਨੂੰ ਤਾਂ ਲੱਗਦਾ ਤੂੰ ਮਲੰਗ ਜਿਹੀ ਆ, ਕਿਹੜਾ ਕੋਠਾ ਬਣਾਏਗਾ?
ਓਏ ਆ ਜਾ, ਇਹ ਕਿਉਂ ਕਰਦੀ ਆ?
ਵੀਹ ਸਾਲ ਹੋ ਗਏ।
ਹੋ ਜਾ ਸੈੱਟ।
ਕਿੱਧਰ ਹੋਣਾ ਵੇ?
ਲਾ ਲਾ ਸਰ ਇੱਥੇ।
ਕਿੱਥੇ ਲਾ ਲੈ?
ਉਹ ਪ੍ਰਣਾਲੀ ਨੇ ਲਾ ਲਾ।
ਲਾ ਲਿਆ।
ਕਿਉਂ ਆਉਂਦਾ ਨੀ ਯਾਰ?
ਠੀਕ ਹੈ, ਆ ਗਿਆ। ਦੱਸ,
ਮੇਰੀ ਗੱਲ ਸੁਣ ਲੈ, ਪ੍ਰਣਾਲੀ ਕਿੰਨੀ ਕੁ ਚਾਹੀਦੀ ਤੈਨੂੰ?
ਪਰਾਲੀ ਕੀ ਚਿੱਤਣਾ ਚ ਲੈਣੀ ਐ?
ਹੈ?
ਪਰਾਲੀ ਕੀ ਚਿੱਤਣਾ ਚ ਲੈਣੀ ਐ? ਮੈਂ ਵੈਸੇ ਨਹੀਂ ਟੱਟਾ ਨਹੀਂ ਕੋਈ।
ਤੂੰ ਮੇਰੀ ਗੱਲ, ਉਹ ਮੇਰੀ ਗੱਲ ਤੋਂ ਖੜੀ ਹੋ ਜਾਣਾ।
ਖੜੀ ਹੋ ਗਈ।
ਓਏ ਆ ਜਾ।
ਸਾਰੇ ਕੱਪੜੇ ਲਵੇੜ ਤੇ ਰੁੜਨੇ ਪਰਾਲੀ ਨਾਲ।
ਓਏ ਇਹ ਤਾਂ ਕੱਪੜੇ ਲਿਬੜੇ ਨਹੀਂ ਤੇਰੇ ਸਮਾਰ ਕੇ।
ਲੈ ਲਿਬੜੇ ਕਿਉਂ ਨਹੀਂ ਗੇ?
ਆ ਜਾ, ਆ ਜਾ, ਇੱਧਰ ਆ ਜਾ।
ਕਿੱਧਰ?
ਕਿੰਨੀ ਕੁ ਚਾਹੀਦੀ ਐ?
ਬੇ ਮੈਨੂੰ ਤਾਂ ਦਾਲ ਜੋਗਰੀ ਚਾਹੀਦੀ ਐ, ਮੈਂ ਕੀ ਚਾਰ ਪਾਉਣਾ ਉਹਦਾ?
ਓਏ ਆ ਜਾ, ਫੋਨ ਵੀ ਆਉਣ ਲੱਗ ਗਿਆ ਘਰੋਂ ਮੈਨੂੰ ਤਾਂ।
ਕਿਹਦੇ ਆਉਣ ਲੱਗੇ? ਕਿਸੇ ਕੁੜੀ ਦਾ ਤਾਂ ਨਹੀਂ ਆਉਣ ਲੱਗ ਗਿਆ?
ਆ ਕੁੜੀਆਂ ਵਾਲਾ ਆਉਂਦਾ ਫੋਨ।
ਫੇਰ
ਓਏ ਤਾਂ ਕੰਪਨੀਆਂ ਵਾਲੇ ਆਉਂਦੇ ਆ।
ਕੰਪਨੀਆਂ ਵਾਲੇ ਕਾਹਨੂੰ ਆਉਂਦੇ ਹੋਣਗੇ? ਰੁੜਨੇ ਕੁੜੀਆਂ ਦੇ ਫੋਨ ਆਉਂਦੇ ਆ ਕੀ?
ਆ ਮੇਰੇ ਕੋਲ ਆ ਗਏ ਕੁੜੀਆਂ ਦੇ ਫੋਨ।
ਲੈ ਹੋਰ ਹੁਣ ਕੁੜੀਆਂ ਦੀ ਆਉਣਗੇ, ਹੋਰ ਤੈਨੂੰ ਮੁੰਡਿਆਂ ਦੇ ਆਉਣਗੇ।
ਗੰਨਾ ਤੇ ਨਹੀਂ ਚੂਪਣਾ?
ਗੰਨਾ ਮੈਂ ਚੂਪ ਲੂੰਗੀ, ਚਪਾ ਦੇ।
ਚਾਰ ਬੋਰੀ ਦਾ
ਚਾਰ ਪੋਰੀ ਚਾਹੀਦਾ, ਵਧੀਆ ਚਾਹੀਦਾ।
ਵਧੀਆ ਚਾਹੀਦਾ। ਪਰ ਦੇਖੀ ਜਾਈ ਤੂੰ, ਗੰਨਾ ਤੈਨੂੰ ਇਹੋ ਜਿਹਾ ਦੇਵਾਂਗੇ, ਤੂੰ ਤਾਂ ਯਾਦ ਹੀ ਰੱਖੇਂਗੀ ਵੀ ਸੁੱਖੇ ਨੇ ਗੰਨਾ ਦਿੱਤਾ ਕਿ ਪੋਰੀ ਦਿੱਤੀ ਹੈ।
ਲੈ ਵੇ ਗੰਨਾ ਚਪਾ, ਪੋਰੀਆਂ ਗਾਣ ਚ ਲੈਣੀਆਂ।
ਓਏ ਗਾਲਾਂ ਨਾ ਦੇ ਮੈਨੂੰ।
ਹੋਰ ਹੁਣ ਭੈਣ ਦਾ ਖਾਸ ਮੈਂ ਸਾਰਾ ਦਿਨ ਠਾਰ ਕੀ ਗੱਲਾਂ ਕਰਦਾ ਰਹਿਣਾ ਵਾ।
ਉਹ ਫਿਰ ਨਹੀਂ ਠਰਕੀ ਆ ਮੇਰਾ।
ਲੈ ਇਹ ਕਾ ਬੰਨ ਲੈ ਟੱਟਾ ਜਾਂ ਚਾਦਰਾ, ਪਤਾ ਨੀ ਧੋਂਦਾ, ਪਤਾ ਨੀ ਨਾ ਮੁਸ਼ਕ ਮਾਰੀ ਜਾਂਦੀ ਹੈਗੀ,
ਉਹ ਮੁਸ਼ਕ ਦਾ ਮਾਰੂਗੀ।
ਉੱਲੀ ਲੱਗੀ ਪਈ ਹੈਗੀ।
ਗੰਨੇ ਤਾਂ ਨਹੀਂ ਚੂਪਣਾ ਇੱਧਰ ਜਾ ਕੇ।
ਬ ਗੰਨੇ ਕੀ ਚੁੱਪਣੇ, ਤੂੰ ਮੈਨੂੰ ਪਾਲਕ ਦੇ ਭੁਰਾ, ਨਾਲੇ ਭੁਰਜੀ ਬਣਾ ਲੂੰਗੀ ਮੈਂ।
ਓਏ ਆ ਜਾ ਇੱਧਰ, ਹਾਲੋਂ ਤੋੜ ਲਾ।
ਲੈ
ਓਏ ਆ ਜਾ, ਆ ਜਾ,
ਵੇ ਆਹ ਗੱਡ ਕਿਹੜੋ ਲੈ ਕੇ ਕਿਲਾ ਰੱਖੇ ਐ?
ਓਏ ਸਲਗਮਾ ਸਲਗਮਾ।
ਐਡੇ ਏਡੇ ਸਗਮਾਲ।
ਹੋਰ।
ਅੱਛਾ, ਆਹ ਕੀ ਹੈ ਵੇ?
ਹੈ?
ਆ ਕੀ ਹੈ ਵਾ?
ਆ ਮੂਲੀ।
ਵੇ ਇਹ ਕਿਵੇਂ ਹੈ ਇਹ ਮੂਲੀ?
ਆ ਮੂਲੀ ਲੈਣੀ ਤਾਂ ਨੀ ਤੂੰ?
ਮੂਲੀ ਮੈਂ ਕੀ ਲੈਣੀ ਆਗੀ? ਮੈਂ ਕਹਿੰਦੀ ਵੀ ਕਿੰਨੀ ਸੋਹਣੀ ਆਗੀ।
ਸੋਹਣੀ ਤਾਂ ਭਾਈ ਆ।
ਹੈ?
ਮੇਰੀ ਗੱਲ ਸੁਣ ਲਾ।
ਹਾਂ।
ਉਹ ਆਉਂਦਾ ਜੰਟਾ।
ਅੱਛਾ।
ਮੈਂ ਇੱਥੇ ਲੁਕ ਨਾ ਜਾਵਾਂ ਕਿਸੇ ਪਾਸੇ।
ਤੂੰ ਲੋਕੇ ਕੀ ਕਰਨਾ, ਐ ਕਰਦੀ ਐ ਮੂਲੀ, ਇਹੋ ਜਿਹਾ ਹੋਣਾ ਚਾਹੀਦਾ ਨਾ ਵੇ।
ਓਏ ਉਹ ਤਾਂ ਇਹੋ ਜਿਹੀ ਹੋਏਗਾ ਆਪਣਾ।
ਅੱਛਾ।
ਕਿਉਂ ਟੈਨਸ਼ਨ ਲੈਣੀ ਹੈ?
ਫਿਰ ਹੁਣ ਮੈਨੂੰ ਐ ਤਾਂ ਦੱਸ, ਮੈਂ ਤਾਂ ਮੈਂ ਮੂਲੀਆਂ ਲੈ ਜੂੰਗੀ ਚਾਰ, ਮੈਂ ਉਹ ਤੋੜਦੀ ਆਂਗੀ, ਹਾਲੋਂ ਕਿੱਥੇ ਬੀਜੀ ਐ ਰੁੜਨੇ ਆ?
ਹੂੰ। ਓਏ ਹਾਲੋਂ ਆ ਦੇ, ਕਹਿੰਦੇ ਮਸ਼ੀਨ 'ਚ ਹਾਲੋਂ ਸਿੱਟੀ ਪਈ ਆ, ਇੱਥੋਂ ਤੋੜ ਲਾ ਤੂੰ।
ਚਲ ਮੈਂ ਤੋੜਦੀ ਆਂਗੀ।
ਪਿੱਛਾ ਤਾਂ ਵਧੀਆ ਬਣ ਗਿਆ ਤੇਰਾ।
ਆ ਹਾਲੋਂ ਐ ਵੇ? ਆ ਆ ਹਾਲੋਂ ਐ ਵੇ?
ਹੈ? ਚੰਗੀ ਆ।
ਬੇ ਹਾਲੋਂ ਐ ਕਿ ਕੀ ਆ? ਕੱਖ ਤਾਂ ਨਹੀਂ ਹੈਗੇ ਰੁੜਨੇ ਆ।
ਓਏ ਹਾਲੋਂ ਕੰਜਰ ਦੀਏ।
ਐ ਕਿਵੇਂ ਹੋ ਰਹੀ ਐ ਇਹ?
ਕਿਵੇਂ?
ਝੁਲਸੀ ਜਿਹੀ ਪਈ ਐ ਜਿਵੇਂ।
ਝੋਲਸੇ ਨੂੰ ਝੋਸ ਰੋਗ ਪਿਆ ਪਿਆ, ਸਪਰੇਅ ਕਰਨੀ ਆ ਯਾਰ, ਤੇ ਕੋਲ ਗਿਆ ਨਹੀਂ ਮੈਂ।
ਅੱਛਾ, ਆੜਤੀਆਂ ਕੋਲੇ ਵੀ ਜਾਣਾ ਸੀ ਚੰਦਰਿਆ।
ਆ ਸੂਟ ਤੈਨੂੰ ਕਿਹਨੇ ਲੈ ਕੇ ਦਿੱਤਾ? ਵਧੀਆ ਦਾ।
ਸੂਟ ਤਾਂ ਮੈਨੂੰ ਜਾਂਟੇ ਨੇ ਦਵਾਇਆ ਸੀਗਾ, ਮੈਂ ਗਾਹਾਂ ਨਾਲ ਗੱਲ ਕਰਦੀ, ਘਾਈ ਮਾਰਦੇ ਉਹਦੇ ਕੋਲੇ।
ਸੂਟ ਤੈਨੂੰ ਜੰਟਾ ਦਵਾਉਂਦਾ ਹੈ, ਤੇ ਮੇਰੇ ਕੋਲ ਇੱਥੇ ਕੀ ਮੇਰੇ ਮੂੰਹ ਗਾਲ ਨਿਕਲਦੀ, ਬੈਂਗਲ ਫੜਨੀ ਹੈ।
ਹਾਂ। ਬੇ ਹੁਣ ਤੂੰ ਕਿਉਂ ਕੌੜਾ ਕੰਮ ਕੱਢ ਤਾਂ ਲੈਤਾ ਹੁਣ, ਐ ਤੂੰ ਨਾ ਕਰਿਆ ਕਰ, ਹੋਰ ਹੀ ਗੱਲਾਂ ਜੀਆਂ ਕਰਨ ਲੱਗ ਜਾਂਦਾ ਵਿੱਚ।
ਮੇਰੀ ਗੱਲ ਸੁਣ ਲਾ।
ਹਾਂ।
ਜਿਹੜਾ ਕੌੜਾ ਦਮ ਕਰਦੇ ਸੀ ਕਰਤਾ।
ਹਾਂ।
ਮੈਂ ਹੁਣ ਜਾਣਾਗਾ ਇੱਥੋਂ ਹਾਲੋਂ ਤੋੜ ਕੇ ਘਰੇ ਵਗ ਜੀ ਸਿੱਧੀ।
ਅੱਛਾ। ਹੂੰ। ਕਰੀ ਜਾਊਂਗੀ, ਹੋਰ ਮੈਂ ਰਾਹਾਂ 'ਚ ਤਾਂ ਨਹੀਂ ਕਿਸੇ ਕੋਲੇ ਜਾਊਂਗੀ।
ਚੱਲ ਫਿਰ ਚੰਗਾ।
ਚੱਲ ਲੈ ਮਣਾ ਤੋੜ ਲੈ ਭੁਰਜੀ, ਅੱਜ ਮਸਾਂ ਸੁੱਖੇ ਦੇ ਖੇਤ ਆਈ ਆਂਗੀ, ਨਾਲੇ ਮੂਲੀਆਂ ਨਾਲੇ ਉਹੀ ਗੱਲ ਐ, ਸੁੱਖੇ ਵਰਗੇ ਤਾਂ ਹੱਲੇ ਆ ਰੁੜਨੇ। ਬਸ ਇਹਨਾਂ ਨੂੰ ਤਾਂ ਕੱਲਾ ਸਵਾਦ ਚਾਹੀਦਾ, ਨਾ ਕੋਈ ਮੂਲੀ ਨਾ ਕੱਪਾ, ਨਾ ਕੋਈ ਪੱਟ ਕੇ ਦਿੱਤਾ, ਨਾ ਕੋਈ ਭੁਰਜੀ ਬਣਾਉਣ ਨੂੰ। ਚੱਲ ਪਾਲਕ ਪੂਲਕ ਤਾਂ ਲੈ ਜਾਂਦੀ ਨਾ, ਰੁੜਨੇ ਨੇ ਦੱਸਿਆ ਪਤਾ ਨਹੀਂ ਕਿੱਧਰ ਉੱਡ ਗਿਆ। ਕੀ ਵੇ ਪੱਦ ਸੁੰਘਦਾ ਫਿਰਦਾ ਮਗਰ ਰੁੜਨੇ ਆ?
ਆ ਸੈਂਟੀ ਵਾਲਾ ਬੜਾ ਛੜਕਾ ਤੇਰਾ।
ਸੱਟ ਕਿਹੜਾ ਸੜਕਦੀਆਂ ਗਈ, ਮੈਂ ਨੱਕ ਲਿਆ ਕੇ ਦਿੰਦਾ, ਔਖਾ ਹੋ ਗਿਆ ਤੂੰ।
ਮੇਰੀ ਗੱਲ ਸੁਣ ਲਾ।
ਹਾਂ।
ਮੈਂ ਤਾਂ ਤੈਨੂੰ ਇੱਥੇ ਦੱਸਣੀ ਆਇਆ ਸੀ।
ਕੀ ਦੱਸਣਾ ਸੀ?
ਉਹ ਜੰਟਾ ਆਉਂਦਾਗਾ।
ਤੇ ਜਾਂਟੇ ਨੂੰ ਬੁਲਾ ਲੈ ਹੁਣ।
ਜੰਟੇ ਦੀ ਟੂਪ ਹੈਗੀ ਆ ਵੱਡੀ।
ਟੂਪ ਤੋਂ ਕੀ ਕਰਾਉਣਾ ਮੈਂ?
ਹੋਰ ਟੂਪ ਦੀ ਬੱਲਾ।
ਅੱਛਾ, ਟੂਪ ਦੇ ਮੁੱਲ ਅੱਜ ਕੱਲ।
ਮੈਂ ਫਿਰ ਜਾਨਾਗਾ।
ਅੱਛਾ।
ਓਕੇ, ਟਾਟਾ ਬਾਈ।
ਬਾਗ ਜਾਵੇ ਬਾਗ ਜਾ, ਬਸ ਰਹਿਣ ਦੇ। ਲੈ ਹੁਣ ਮੈਂ ਤਾਂ ਇੱਥੇ ਕੀ ਕਰਾਂ, ਆਹ ਵਿੱਚ ਬੀਜੀ ਬੈਠਾ ਰੁੜਨਾ, ਹਾਂ ਬੀਜੀ ਬੈਠਾ ਹੈਗਾ। ਲੈ ਤੋੜ ਲੈਣੀ ਆ ਮੈਂ ਤਾਂ ਵਾਹਵਾ ਸਾਰੀ ਤੇ ਲੈ ਜਾਊਂਗੀ ਘਰੇ, ਭੁਰਜੀ ਬਣਾ ਲਾਂਗੇ, ਜਵਾਕ ਤਾਂ ਖਾਣਗੇ। ਮਸਾਂ ਅੜਿਆ ਹੈਗਾ ਜੰਟ ਅੱਜ ਤਾਂ।
ਕੱਟ ਦੇ।
ਉਹ ਕੀ ਕਰਦੇ ਗੁਲਾਬੋ?
ਵੇ ਤੈਨੂੰ ਦੀਂਦਾ ਨਹੀਂ ਹਾਲੋਂ ਤੋੜੀਆਂ ਨਹੀਂ, ਉਹ ਸੁੱਖਾ ਲਾ ਕੇ ਲਾਰਾ ਪਤਾ ਨਹੀਂ ਕਿੱਧਰ ਵਗ ਗਿਆ।
ਉਹ ਸੁੱਖਾ ਬਾਗਾ ਸਾਡਾ।
ਹੋਰ ਹੁਣ ਵਗ ਗਿਆ, ਪਤਾ ਨਹੀਂ ਗਿਆ ਕਿੱਧਰ ਹੈਗਾ ਚੰਦਰਾ।
ਉਹ ਮੇਰੀ ਗੱਲ ਸੁਣ, ਉਹ ਹਾਲੋਂ ਤਾਂ ਜਿੰਨੀ ਮਰਜ਼ੀ ਤੋੜੇ, ਇਹਦੇ ਵਿੱਚ ਹਾਲੋਂ ਹਾਲੋਂ ਐ, ਬਹੁਤ ਹਾਲੋਂ ਐ ਸਾਡੇ ਬਰਸੀਨ ਦੇ ਵਿੱਚ।
ਹਾਂ ਫਿਰ ਤਰਾਉਂਦਾ ਤੂੰ ਤੂੰ ਤਲਾ ਦੇ ਫੇਰ ਨਾ।
ਉਹ ਤੜਾ ਤਾਂ ਦੇਊਂਗਾ, ਮੈਂ ਕਹਿੰਦਾ ਭਲਾ ਆਪਾਂ ਕਰ ਕਰਨਾ ਨਹੀਂ ਕੰਮ ਮਾੜਾ ਜਿਹਾ ਸਾਡੇ ਸੁੱਖੇ ਦੇ ਹੁੰਦਾ, ਭਲਾ ਭਲਾ ਕਰ ਲਾਂਗੇ।
ਵੇ ਮੈਂ ਤਾਂ ਮੇਰੀ ਗੱਲ ਸੁਣ, ਇੱਥੇ ਕੋਈ ਨਹੀਂ, ਇੱਥੇ ਹੀ ਕਰ ਲਾਨੇ ਆਪਾਂ ਬਰਸੀਨ ਚ।
ਓਏ ਆਏ ਨਹੀਂ, ਉੱਥੇ ਆ ਜਾ,
ਗੰਨਿਆਂ 'ਚ ਨਹੀਂ ਸਵਾਦ, ਇੱਥੇ ਹੀ ਆਊਗਾ।
ਉਹ ਭੁੰਡੀ ਸਾਡੀ ਵਾਲੀ ਵਧੀਆ ਹੈ।
ਵੇ ਮੇਰੀ ਗੱਲ ਤਾਂ ਸੁਣ ਲੈ, ਇੱਥੇ ਕੋਈ ਨਹੀਂ ਬੀਹਾਵਾਨ ਚ ਨਾ ਕਰਨਾ, ਇੱਥੇ ਕਰ ਲੈ।
ਉਹ ਚੱਲ ਆ ਜਾ ਫਿਰ ਇੱਥੇ ਬਰਸੀਨ ਚ ਕੋਈ ਦੇਖਦਾ ਤਾਂ ਨਹੀਂ ਹੈਗਾ?
ਚੱਲ ਆ ਜਾ, ਕੋਈ ਨਹੀਂ ਦੇਖਦਾ, ਆ ਜਾ
ਉਹ ਕੋਈ ਨਹੀਂ ਦੇਖਦਾ ਕਿ ਇੱਥੇ ਹਨਾ।
ਆ ਜਾ।
ਉਹ ਚੱਲ ਇੱਥੇ ਪੈ ਜਾ, ਇੱਥੇ ਪੈ ਜਾ।
ਉੱਤੇ ਪਏਗਾ ਕਿ ਥੱਲੇ?
ਓਏ ਪੈ ਜਾ, ਇੱਥੇ ਕੁਛ ਨਹੀਂ ਨਾ, ਕਿਤੇ ਮਰਜ਼ੀ ਪੈ ਜਾ, ਪੈ ਜਾ ਪੈ ਜਾ ਪੈ ਜਾ।
ਆ ਜਾ ਵੇ
ਏ ਮਾਈ ਯਾਰ, ਸਾਡਾ ਸੁੱਖਾ ਨਾ ਆਇਆ ਯਾਰ, ਸੁੱਖਾ ਨਾ ਆਇਆ।
ਆ ਗਏ ਨਜ਼ਾਰੇ ਵੇ। ਹਾਏ ਸੁੱਖਾ ਕੋਈ ਨਹੀਂ ਆਉਂਦਾ, ਤੂੰ ਪਿਆਰੇ ਡਰੀ ਜੇ ਕਰਦੇ ਨੇ ਨਾਲ ਜੇ ਲੱਗ ਕੇ ਪਵੇ। ਉਹ ਮੈਂ ਤਾਂ ਉੱਤੇ ਪਊਂਗੀ।
ਕਰ ਜਾ
ਓਏ ਪਊਂਗੀ, ਖੜਾ ਨਾ ਹੁੰਦਾ ਨੀ ਵੇ ਤੇਰੇ,
ਓਏ ਵਾ ਤੂੰ ਬਾਤ ਰੇ, ਉਹ ਮਾਰੀ ਜਾਂਦੇ ਤੂੰ ਗੁਲਾਬੋ।
ਖੜਾ ਖੜਾ ਨਾ ਕਰ ਲੈ, ਰੜਨੇ ਦੱਲੇ ਡੁੱਬੇ ਪੈ ਗਏ ਵੀ।
ਆ ਜਾ ਆ ਆ ਜਾ।
ਬਸ ਵੇ ਕਰ ਲੈ। ਹਾਏ ਹਾਏ
ਉਹ ਮੇਰੀ ਗੱਲ ਸੁਣ, ਆ ਜਾ ਹੁਣ, ਲੈ ਤੇਰਾ ਹੁਣ ਤੜਾ ਦੇ।
ਹਾਂ
ਮੈਂ ਉਹ ਮੇਰਾ ਬੜੇ ਜਾ,
ਤਲਾ ਦੇ ਫਿਰ ਹੁਣ ਕੌੜਾ ਪਾਣੀ ਕੱਢ ਲੈ, ਸਾਗ ਗੱਪਾ ਤਾਂ ਤਲਾ ਦੇ ਮਾੜਾ ਮੋਟਾ ਨਾ, ਮੂਲੀ ਤਲਾ ਦੇ।
ਉਹ ਮੇਰਾ ਤਾਂ ਸਾਡਾ ਤਾਂ ਕਿਦਾਂ ਓਏ।
ਕੋਈ ਨਹੀਂ ਆਉਂਦਾ ਇੱਥੇ ਵੀ ਹਵਾ ਨਾ ਚਾਹੇ ਨਾ ਕਰਿਆ ਕਰ ਬਈ ਜੰਟਿਆ, ਤੂੰ ਤੋੜਾ ਕੇ ਦੇ ਐਤਕੀ ਤਾਂ ਮੈਨੂੰ।
ਉਹ ਲੈ ਕਰ ਆ ਤੋੜ ਲੈ, ਲੈ ਲੈ ਜਿੰਨੀਆਂ ਮਰਜ਼ੀ ਤੋੜ, ਐਨੀ ਤਾਂ ਮਿੱਥੀ ਵਾਧੂ ਹਾਲੋਂ।
ਹਾਂ ਬਹੁਤ ਤਾਂ ਹੈਗੀ ਆ ਖੈਰ।
ਆ ਲੈ ਫੜ ਹਾਲੋਂ।
ਲਿਆ
ਮੇਰੀ ਗੱਲ ਸੁਣ, ਬਾਹਲੀ ਹਾਲੋਂ ਨਾ ਤੂੰ ਆਹ ਹੋਰ ਵੀ ਕੁਛ ਪਾ ਲੈ ਇਹਦੇ ਵਿੱਚ, ਭੁਰਜੀ ਬਣਾਉਣੀ ਤੂੰ ਕੱਲੀ ਬਸ।
ਬੇ ਮੂਲੀ ਪੱਟ ਕੇ ਦੇ ਦੇ ਕੋਈ ਸਾਗ ਮਾਲਾ,
ਆ ਜਾ ਆ ਜਾ ਆ ਜਾ।
ਮੂਲੀ ਚਾਹੀਦੀ ਹੈ ਲੰਮੀ।
ਓ ਯਾਰ ਲੈ ਭਾਈ ਚੱਕ ਮੂਲੀ ਮੰਨਦੇ ਆ, ਐਡੀਆਂ ਨੇ ਮੂਲੀਆਂ ਸਾਡੇ।
ਇਹ ਤਾਂ ਬੋਲੀ ਵੱਡੀ ਹੋਵੇ ਕਿੱਡੀ, ਜਿੱਡਾ ਤੇਰਾ ਓਡੀ ਮੂਲੀ ਆ ਚੰਦਰਿਆ, ਪੱਟ ਕੇ ਦੇਤੀ ਪਤਾ ਨਹੀਂ ਕਿਵੇਂ।
ਮੈਂ ਕਹਿੰਦਾ ਕੀ ਪੁੱਛਦਾ ਤੂੰ, ਵੱਡੀਆਂ ਵੱਡੀਆਂ ਇਹ ਤਾਂ ਸਾਡੇ ਸੁੱਖੇ ਕੋਲੇ ਜਾਈ।
ਅੱਛਾ ਉਹਦੇ ਕੋਲੇ ਵੀ ਬੜੀ ਵੱਡੀ ਮੂਲੀ ਹੈ।
ਮੈਂ ਕਿਹਾ ਕੀ ਮੂਲੇ ਚੱਕ ਆ, ਥੋੜੀ ਛੋਟੀ ਨਿਕਲੀ ਤੇ ਯਾਰ ਹਾਂ ਏ ਗੁਆ ਮੁਰਮਰਾ, ਇਹ ਹੋਰ ਹੀ ਨਿਕਲਿਆ ਮੁਰਮਰਾ ਜਿਹਾ ਮੇਰੇ ਸਾਹਮਣੇ ਦਾ।
ਅੱਛਾ ਇਹਦਾ ਸੁੰਗੜਿਆ ਜਿਹਾ ਪਿਆ ਜਿਵੇਂ ਮੂਲੀ ਕਿਹੜੀ ਆ, ਪਿਚਕਿਆ ਜਾਗਾ ਹਨਾ, ਪਿਚ ਪਿਚਕਿਆ ਪਿਆ। ਐ ਤਾਂ ਹੁੰਦਾ ਨਹੀਂ ਤੇਰਾ ਹਨਾ ਵੇ, ਐ ਇਹਦੇ ਵਾਂਗੂ ਹੁੰਦਾਗਾ।
ਵਾਹ ਨਹੀਂ ਹੁੰਦਾ ਓਏ, ਤਾਂ ਬੜੀ ਛੋਟੀ ਆ, ਤੈਨੂੰ ਮੈਂ ਹੋਰ ਦੇਣਾ ਤੋੜ ਕੇ
ਛੋਟੀ ਕਿੱਥੋਂ ਇਹੋ ਜਿਹਾ ਚਾਹੀਦਾ, ਇਹੋ ਜਿਹਾ ਵੇ ਸੁੱਖੇ ਵਿਜੰਟਿਆ, ਇਹੋ ਜਿਹਾ ਜਿਵੇਂ ਆ ਗਾਡਰ ਕੇਲਾ ਨਹੀਂ,
ਆ ਹੈ ਜਾ ਆਦੀ ਦੇ ਯਾਰ ਉੱਤੋਂ ਟੁੱਟ ਗਈ।
ਉੱਤੋਂ ਟੁੱਟੂ ਹੋਰ ਵਿੱਚ ਵਿੱਚ ਟੁੱਟੂਗੀ, ਉੱਤੋਂ ਟੁੱਟੂਗੀ।
ਓਏ ਮੇਰਾ ਸਭ ਯਾਰ ਹੈ ਮੂਲੀਆਂ ਸਾਡੇ ਨਾ, ਦੇਖ ਮੂਲੀਆਂ ਆ ਖਾ ਲੈਣੇ ਹੁਣ ਯਾਰ, ਹੁਣ ਭੁੱਖ ਲੱਗੇ ਹੋਣੀ ਜੀ।
ਹੁਣ ਤੈਨੂੰ ਭੁੱਖ ਲੱਗੇਗੀ ਬੇ, ਜ਼ੋਰ ਬਾਹਣ ਲੱਗ ਗਿਆ ਨਾ ਤੇਰਾ।
ਓਏ ਹੋਰ ਓਏ ਐ ਕਰ, ਆਪਾਂ ਚੱਲਦੇ ਇੱਥੇ ਸਾਡੀ ਪੁੰਡੀ ਕਰਨੀ, ਠੀਕ ਹੈ?
ਪੌਂਡੀ ਚ ਕੀ ਹੈਗਾ?
ਇੱਧਰ ਚੱਲਦੇ ਆਪਾਂ, ਬਹਿਨੇ ਇੱਥੇ, ਨਾਲ ਤੈਨੂੰ ਸਾਗ ਤੜਾਉਂਗਾ।
ਅੱਛਾ ਅੱਛਾ ਸਾਗ ਸੂਗ ਤਾਂ ਮੈਂ ਕੁਛ ਨਹੀਂ ਤੋੜਿਆ।
ਸਾਗ ਤਾਂ ਨੀ ਤੋੜਾ ਇੱਥੇ ਤਾਂ? ਉਹ ਕੀ ਹੈ, ਮੈਂ ਕਿਹਾ ਸਾਡੇ ਸੁੱਖੇ ਨੇ ਤੜਾਤਾ ਹੋਵੇ ਕਿ ਬੰਦਾ ਲੁੱਚੀ ਆ।
ਨਾ ਨਾ ਮੈਂ ਨਹੀਂ ਸਾਗ ਸਾਗਾਂ ਤੋਂ ਕੀ ਕਰਾਉਣਾ, ਉਹਨੇ ਤਾਂ ਤਾਂ ਤੜਕੇ ਫੜ ਕੇ ਆਂਦੀ ਮੱਚ ਜਾਂਦਾਗਾ।
ਉਹ ਉਹ ਕਹਿੰਦਾ ਮੱਥਾ ਹੋ ਲੱਗਦਾ ਨਾ ਤੋੜ ਕੇ ਕੌਣ ਲੈ ਗਈ ਸਾਗ?
ਨਾ ਹੀ ਇੰਨੇ ਰੁਪਈਏ ਆ ਗਏ, ਲਾਸਣ ਗੰਢੀ ਵੀ ਚਾਹੀਦੀ ਹੈ ਪਾਉਣ ਚ, ਸਾਰਾ ਕੁਝ ਚਾਹੀਦਾ ਹੈ।
ਉਹ ਕੋਈ ਲੈ ਗਈ ਤੋੜ ਕੇ, ਸਾਡੇ ਸੁੱਖੇ ਨੇ ਤੜਾਇਆ ਹੂ ਸਾਗ ਦਾ ਕਿੰਨਾ ਤੋੜਿਆ ਪਿਆ ਸਾਡੇ ਉੱਥੋਂ।
ਕੀ ਪਤਾ ਮੈਨੂੰ ਕਿੱਥੇ ਤੋੜਿਆ ਸੁੱਖੇ ਨੇ ਤੜਾਇਆ ਕਿ ਕਿਹਨੇ ਤੜਾਇਆਗਾ।
ਫੇਰ ਤਾਂ ਕੰਮ ਹੀ ਖਰਾਬ ਕਰਤਾ ਉਹਨੇ ਸੁੱਖੇ ਨੇ ਕਹਿੰਦੇ ਨੇ।
ਹੈ ਤੇ ਮੇਰੀ ਗੱਲ ਸੁਣ ਹੁਣ, ਚੱਲੀਏ ਹੁਣ ਮੈਨੂੰ।
ਹਾਂ ਆ ਯਾਰ ਚੱਲਦੇ ਉਤਰੋ ਜਾ, ਤੈਨੂੰ ਤੂੰ ਲੰਘ ਜੀਗਾ। ਹਾਂ ਮੈਂ ਉੱਥੇ ਬਹਿ ਜਾਊਂਗਾ ਆਪਦਾ ਖੇਤ ਆ।
ਤੇ ਜੇ ਤਾਂ ਮੇਰੀ ਗੱਲ ਸੁਣ ਇੱਕ, ਜੇ ਤਾਂ ਮੈਨੂੰ ਸੌ ਰੁਪਿਆ ਦੇ ਦੇਗਾ ਫਿਰ ਤਾਂ ਮੈਂ ਬਣਾ ਲੂੰਗੀ ਸਾਗ।
ਉਹ ਸੌ ਲੈ ਦੋ ਸੌ ਲੈ ਪਾਉਣ ਤੇਰੀ ਜਾਨ ਨੂੰ ਤੋੜਿਆ ਲੈ।
ਬਸ ਫਿਰ ਨਾ ਨਾ ਲਾਲ ਟਮਾਟਰ ਪਾ ਕੇ ਤੇ ਫੇਰ ਦੇਖ ਤੂੰ ਸਾਗ ਬਣਦਾ ਨਾ, ਮੈਂ ਤਾਂ ਟਿੱਡੇ ਚੱਕ ਦੂੰਗਾ ਹੀ ਸਾਗ ਵਾਲੇ।
ਹਾਂ ਫਿਰ ਹੱਥ ਨੇ ਮਾਂ ਮਾਂ ਛੋੜੇ ਲੈਣ ਸਾਹਿਬ।
ਆ ਜੀ ਹੱਥ ਨੇ ਲੈ ਜੀ ਨਾਲੇ ਸਾਗ ਹੈ।
ਹਾਂ ਆ ਗੱਲ ਬਣੀ ਨਾ ਫਿਰ।
ਹੋਰ ਬੇ ਸਾਗ ਤਾਂ ਲਈ ਜਾਈ ਰੁੜਨੇ ਆ।
ਤੇ ਤੁਹਾਡੇ ਘਰ ਵਾਲਾ
ਘਰ ਵਾਲਾ ਤਾਂ ਕੀ ਪਤਾ ਕਿੱਧਰ ਜਾਊਗਾ ਨੂੰ, ਮੈਨੂੰ ਕੀ ਪਤਾਗਾ ਹੁਣ।
ਉਹ ਤਾਂ ਲੇਟ ਵੜਦਾ ਹੋ ਘਰੇ, ਉਹਦਾ ਕੀ ਹੈ।
ਲੇਟ ਨਾ ਬੜੇ ਤੈਨੂੰ ਕੀ, ਤੂੰ ਸਾਗ ਲੈ ਆਈ।
ਪਾਪਾ ਦਾ ਫਿਰ ਕਿਉਂ ਕਰਨਾ ਹੈ, ਆਪਾਂ ਸਾਗ ਹੀ ਲੈਣ ਜਾਣਾ ਹੈ।
ਤੂੰ ਕਿਹੜਾ ਉੱਥੇ ਕੋਈ ਦੀਵਾਨ ਲਾਉਣਾਗਾ?
ਹਾਂ ਇਹ ਵੀ ਤਾਂ ਗੱਲ ਹੈ, ਦੀਵਾਨ ਤਾਂ ਲਾਤਾ।
ਲਾ ਤਾਂ ਦਿੱਤਾ ਹੁਣ ਦੀਵਾਨ।
ਹਾਂ ਦੀਵਾਨ ਦਾ ਮਤਲਬ ਸੁੱਖਾ ਵੀ ਲਾ ਕੇ ਉਸ ਸਾਈਡ ਲਗਨ ਜਾਂਦਾ ਤਾਂ ਬੜੀਆਂ ਵੱਡੀਆਂ ਹਿੱਕਾਂ ਖਿੱਚਦਾ।
ਉਹ ਹਿੱਕਾਂ ਦਾ ਸੁੱਖਾ ਦਾ ਰੁੜਨਾ ਨਾ ਨਾ ਕਦੇ ਕਦੇ ਪੱਪੀ ਦੇ ਦੇ, ਕਦੇ ਕਦੇ ਚੁੰਮਾ ਦੇ ਦੇ। ਇਹ ਰੁੜਦੇ ਨੀ ਪਤਾ ਪੱਪੀ ਤੇ ਚ- ਚੁੰਮੇ ਚ ਕਿੰਨਾ ਫਰਕ ਆਗਾ।
ਉਹਦਾ ਬੜਾ ਲੁੱਚਾ ਹੈ। ਉਹ
ਕਦੇ ਰੁੜਨਾ ਕਹਦੂ ਮੈਨੂੰ ਮੰਮਾ ਜਗਾ ਦੇ।
ਮੇਰਾ ਸਾਲਾ ਇਹੀ ਗੱਲਾਂ ਕਰਦਾ ਹੈ।
ਹੋਰ ਇਹ ਜਿਹੀਆਂ ਗੱਲਾਂ ਹੀ ਕਰਦਾ ਰਹਿੰਦਾ, ਬਾਹਲਾ ਲੁੱਚਾ ਗਾ, ਤੀਵੀਂ ਨੂੰ ਕਿਹੜਾ ਟਿਕਣ ਦਿੰਦਾ ਹੋਊਗਾ ਰੁੜਨਾ ਉਹ।
ਉਹ ਕਿਹੜਾ ਮਾ ਬੇਕਾਰ ਹੈ
ਉਹ ਮੈਨੂੰ ਲੱਗਦਾ ਨਾ ਮੁੱਦ ਮੁੱਦਤਾਂ ਦਾ ਜ਼ਿਆਦਾ ਰਾਜਾ ਬੰਨਿਆ ਉਹਦੇ, ਨਾ ਤਾਂ ਕਦੇ ਬਦਲਿਆ ਨਾ ਕਦੇ ਐਨਕ ਨਾ ਇੱਕ ਲਾ ਲੈਂਦਾ ਜਰਦਾ ਜਾਂ ਕੂਲ ਲਿਪ ਜੀ, ਪਰ ਉਹਨਾਂ ਦੇ ਚ ਮੁਸ਼ਕ ਮਾਰਦੀ ਹੈਗੀ ਇੰਨੀ।
ਨਹੀਂ ਕੋਈ ਚਾਰਦਾ ਖਾਂਦਾ ਉਹ ਕੰਜਰਾ।
ਉਹੀ ਤਾਂ ਗੱਲ ਆ, ਇੰਨੀ ਮੁਸ਼ਕ ਮਾਰਦੀ ਹੈ ਚੰਦਰੇ ਚੋਂ।
ਤੂੰ ਲੈ ਮੇਰੀ ਗੱਲ ਸੁਣ, ਤੂੰ ਬਾਗ ਜਾ ਇੱਥੋਂ, ਮੈਂ ਤਾਂ ਹੁਣ ਦੁਕਾਨ ਤੇ ਜਾ ਨਹੀਂ ਸਕਦਾ, ਸਾਡੇ ਤਾਂ ਰਾਖੀ ਬੈਠਾ ਮੈਂ।
ਹਾਂ ਕੋ ਜਾਣ ਨੂੰ ਤੇਰੇ ਕੀੜੇ ਪਏ, ਤੁਰ ਨਹੀਂ ਸਕਦਾ ਨਾਲ।
ਉਹ ਕੀੜੇ ਤੈਨੂੰ ਮੈਂ ਦੱਸਦਾ, ਇੱਥੇ ਮੈਂ ਰਾਖੀ ਮੇਰੇ ਖੇਤ ਦੀ। ਹੁਣ ਸੁੱਖਾ ਆਊਗਾ, ਜਦੋਂ ਸੁੱਖਾ ਇੱਥੇ ਆ ਗਿਆ ਫਿਰ ਮੈਂ ਘਰੇ ਜਾਊਂ, ਬਾਹਰ ਨਾ ਘਰੇ ਜਾਂਦੇ ਅਸੀਂ।
ਰਾਖੀ ਨੂੰ ਕਿਹੜਾ ਇੱਥੇ ਮੂੰਗਫਲੀ ਬੀਜੀ ਹੈ, ਤੂੰ ਆ ਜਾ। ਬਾਰੀ ਨਾ ਇੱਥੇ ਕੀ ਹੈ ਵੇ ਤੁਹਾਡਾ, ਉਹੀ ਤੁਰੇ ਫਿਰਦੇ ਹੋਗੇ।
ਉਹ ਇੱਥੇ ਦਾ ਬਾਲਾ ਜਾਲਾ ਸਾਡਾ, ਇੱਥੇ ਲੱਖਾਂ ਮਣ ਸਬਜ਼ੀ ਐ।
ਚੱਲ ਮੈਂ ਤਾਂ ਜਾਣੀ ਆਉਂਗੀ ਹੁਣ ਫਿਰ।
ਚੰਗਾ ਬਾਗ ਜਾ, ਚੰਗਾ ਬਾਗ ਜਾ, ਦੇਖ ਕੇ ਜਾਈ ਮਾੜਾ ਜਿਹਾ, ਮੈਂ ਬਹਿਣਾ ਇੱਥੇ,
ਦੇਖਣ ਨੂੰ ਮੈਨੂੰ ਕੌਣ ਚਿੰਬੜ ਜੂਗਾ, ਮੈਂ ਤਾਂ ਖਾਖਾਂ ਪਾੜ ਦੂੰਗੀ।
ਉਹ ਕੋਈ ਪਤਾ ਨਹੀਂ।
ਚੱਲ ਮੈਂ ਤਾਂ ਹੁਣ ਤੋੜ ਲਈ ਨਾ ਤਾਂ ਆਹ ਮੂਲੀਆਂ ਜਿਹੀਆਂ ਬਣਾ ਲਾਂਗੇ ਅੱਜ। ਉਹ ਕਹਿੰਦਾ ਸਾਗ ਵੀ ਦੋ ਸੌ ਰੁਪਏ ਨੂੰ ਕਿਹੜਾ ਦੇਊ ਮਲੰਗ ਜਾਂ ਤਾਂ ਮੈਨੂੰ ਤਾਂ ਲੱਗਦਾ ਨੀ।
ਆ ਬਰਸੀਨ ਕਿਵੇਂ ਲੱਤ ਲਈ ਪਈ ਸੀ ਸਾਡੀ?
ਬਰਸੀਨ ਮੈਂ ਤਾਂ ਕੁਛ ਨਹੀਂ ਕਰਿਆ ਇੱਥੇ,
ਕਰਿਆ ਕਿਉਂ? ਪਤਾ ਐ ਲੱਗਦਾ ਜਿਵੇਂ ਭਾਂ ਦੇ ਕੁੱਤੇ ਲੜੇ ਹੁੰਦੇ ਆ।
ਕੀ ਪਤਾ ਹੁਣ ਮੈਨੂੰ ਕੌਣ ਆ ਗਈ ਹੋਊਗੀ। ਹੁਣ ਮੈਂ ਉੱਥੇ ਲਿਟਣ ਗਈ ਸੀ ਸਾਗ।
ਤਾਂ ਤੇਰੇ ਬਿਨਾਂ ਉੱਥੇ ਕੋਈ ਆਉਂਦਾ ਹੀ ਨਹੀਂ ਹੁਣ।
ਵੇ ਮੈਂ ਤਾਂ ਭੁਰਜੀ ਤੋੜੀ ਐ, ਆ ਦੋ ਮੂਲੀਆਂ ਪੱਟੀਆਂ ਗਈਆਂ। ਮੈਂ ਕਿਹਾ ਪਰੌਂਠੇ ਬਣਾ ਲੂੰਗੀ
ਆਪਾਂ ਦੋ ਮੂਲੀਆਂ ਵਾ, ਉਹ ਮੈਨੂੰ ਫੜਾ ਜੀ ਮੇਰੇ ਕੋਲ
ਤੇ ਤੂੰ ਘਰੇ ਆ ਜੀ।
ਕਰੇ ਫਿਰ ਕਦੋਂ ਕੰਮ ਟਾਈਮ ਟੂਮ ਦਾ ਕੋਈ।
ਮੇਰੀ ਗੱਲ ਸੁਣ, ਮੈਂ ਤੋੜਦੀ ਆ ਸਾਗ, ਨਹੀਂ ਤਾਂ ਮੈਂ ਬਣ- ਬਣਾਉਂਗੀ ਸਾਗ ਘਰੇ ਜਾ ਕੇ।
ਅੱਛਾ ਅੱਛਾ, ਮੈਂ ਤਾਂ ਆ ਜਾਊਂਗਾ, ਮੈਂ ਤਾਂ ਨਦੀਆਂ ਚੀਰਦਾ ਆਊਂਗਾ ਜੇ ਤੂੰ ਬੁਲਾਵੇਂ ਮੈਨੂੰ।
ਨਾ ਤੂੰ ਆ ਜੀ। ਮੈਂ ਨਦੀਆਂ ਵੇ ਨਦੀਆਂ ਤੋਂ ਕੀ ਕਰਾਉਣਾ, ਕਿਤੇ ਨਦੀਆਂ ਨੂੰ ਵੀ ਨਾ ਸੁਕਾ ਦੀ। ਨਾਲੇ ਐਂ ਕਰ, ਕਦੇ ਨਦੀ ਦੀ ਛਾਲ ਮਾਰ, ਚਾਦਰਾ ਤਾਂ ਧੋਤਾ ਜਾਊਗਾ।
ਓ ਚਾਦਰਾ ਤਾਂ ਧੋਤੀ ਆ, ਚਾਦਰਾ ਧੋਤੇ ਪਏ, ਚਾਦਰੇ ਨੂੰ ਦੱਸ ਕੀ ਹੋਇਆ?
ਉਹ ਧੋਤਾ ਕਾਹਨੂੰ ਆ, ਤਾਂ ਪਤਾ ਨੀ ਕੀ ਲੱਗ ਰੱਖੇ, ਲਾਗ ਜੀ ਲਾ ਰੱਖੀ ਹੈਗੀ।
ਓਏ ਕੁਛ ਨਹੀਂ ਹੁੰਦਾ, ਤਾਂ ਫਟਕਾਂ ਲੀਕ ਹੋ ਜਾਂਦੀਆਂ, ਤੈਨੂੰ ਪਤਾ ਤਾਂ ਹੈਗਾ।
ਦਾਗ ਦੇ ਲੱਗੇ ਜਾਂਦੇ ਰਹਿੰਦੇ ਆ।
ਫੱਟੀਆਂ ਕਾਹਦੇ ਨਾਲ ਲੀਕ ਹੋ ਜਾਂਦੀਆਂ ਇਹ?
ਫੱਟੀਆਂ ਤੈਨੂੰ ਪਤਾ ਗਲਤ ਫਲਤ ਸੁਪਨੇ ਆ ਜਾਂਦੇ ਹੱਥ ਨੇ।
ਲੈ ਹੁਣ ਗਲਤ ਫਲਤ ਆਉਂਦੇ ਹੀ ਰਹਿਣਗੇ ਇਹ, ਹੁਣ ਮੈਂ ਹੈਗੀ ਤਾਂ ਹੈਗੀ ਆ, ਗਲਤ ਸੁਪਨੇ ਕਿਵੇਂ ਆ ਜਾਣਗੇ?
ਉਹ ਤੂੰ ਤਾਂ ਹੈਗੀ ਆ।
ਫੇਰ
ਹੱਥ ਨੇ ਤਾਂ ਨੀ ਤੂੰ ਹੁੰਦੀ।
ਲੈ ਹੱਥ ਨੇ ਹੁਣ ਤਾਂ ਘਰ ਵਾਲੀ ਤਾਂ ਕਹਿੰਦੇ ਮੇਰੇ ਕੋਲ ਹੈਗੀ ਹੈਗੀ ਫਿਰ।
ਓਏ ਹੈਗੀ ਤਾਂ ਹੈਗੀ ਆ, ਮੂੰਗੀ ਦੀ ਦਾਲ ਕਿੰਨਾ ਕੁ ਚਿਰ ਖਾਈ ਜਾਊ?
ਵੇ ਮੂੰਗੀ ਦੀ ਦਾਲ ਮਹਿੰਗੀ ਵੀ ਪੈ ਜਾਂਦੀ ਹੈ ਚੰਦਰਿਆ।
ਕਈ ਵਾਰ ਮਟਰ ਪਨੀਰ ਖਾਣ ਨੂੰ ਜੀ ਕਰਦਾ।
ਵੇ ਮਟਰ ਪਨੀਰ ਖਾਂਦਾ ਕੋਈ ਊਂ ਨਾ ਕਿਸੇ ਤੋਂ ਸਿਰ ਪੜਵਾ ਲਈ, ਮੈਂ ਤਾਂ ਤੇਰੇ ਨੇ ਮੈਨੂੰ ਤਾਂ ਭੇਤ ਆ ਜਾਣੀ ਹੈਗੀ।
ਓਏ ਮਰ ਗਿਆ ਉਹਦਾ।
ਫੇਰ
ਉਹ ਬਿਮਾਰੀ ਚ ਮਰ ਗਿਆ ਕਰੋਨਾ ਵਾਲੀ ਚ, ਜਿਹੜੇ ਮੈਨੂੰ ਮਾਰਨ ਵਾਲੇ ਸੀ।
ਕਰੋਨਾ ਦੀ ਬਿਮਾਰੀ 'ਚ ਤਾਂ ਬਾਹਲੇ ਲੁੱਟੇ ਗਏ ਹੈਂ, ਉਹ ਨਾ ਆਵੇ ਬਿਮਾਰੀ ਇਹੋ ਜੀ, ਐਦੂ ਤਾਂ ਉਹੀ ਮਰ ਜੇ।
ਹੋਰ ਉਹ ਆਪਣਾ ਜਿਹੜਾ ਜਾਂਟੇ ਨੂੰ ਵੀ ਹੈਗੀ ਆ ਮਾੜੀ ਜਿਹੀ ਸ਼ਿਕਾਇਤ ਕਿਤੇ ਉਦੋਂ ਤਾਂ ਨੀ ਕੁਛ ਕਰਾ ਲਿਆ।
ਕਰੋਨਾ ਦੇ ਟੀਕੇ ਜੇ ਲਵਾਏ ਸੀ ਵੇ?
ਟੀਕਾ ਤੇ ਲਵਾਏ ਸੀ ਮੈਂ ਤਾਂ।
ਤਾਂ ਹੀ ਤਾਂ ਜਾਂਟੇ ਦਾ ਖੜਾ ਨਹੀਂ ਹੁੰਦਾ ਰੁੜਨੇ ਦਾ, ਟੋ ਕਰੋਨਾ ਨੇ ਕਹਿੰਦੇ ਟੀਕੇ ਲਵਾਓ ਨਾ, ਖੜਾ ਨਹੀਂ ਹੁੰਦਾਗਾ।
ਉਹ ਆਪਾਂ ਨੇ ਕੀ ਲੈਣਾ, ਅਗਲੇ ਦੀ ਚੀਜ਼ ਆ ਭਰਾਵਾ, ਖੜੀ ਹੋਵੇ ਨਾ ਹੋਵੇ, ਆਪਣੇ ਆਪ ਦੀ ਚੀਜ਼ ਸਲਾਮਤ ਆ।
ਵੇ ਮੇਰੀ ਗੱਲ ਸੁਣ, ਉਹਨੂੰ ਦਵਾਈ ਦਵਾ ਦੇ ਕਿਤੋਂ।
ਭਾਈ ਆਪਾਂ ਤਾਂ ਦਵਾਈ ਕੌਣ ਹੁੰਦਾ ਦਵਾਉਣ ਵਾਲੇ, ਉਹਦਾ ਪਰਿਵਾਰ ਹੈਗਾ, ਜਵਾਕ ਹੈਗੇ ਆ। ਹੁਣ ਸਾਰੀ ਉਮਰ ਥੋੜੀ ਟੱਕਰਾਂ ਮਾਰੀ ਜਾਊ, ਕਦੇ ਤਾਂ ਕਦੇ ਤੜਕ ਦੂਗੀ।
ਮੈਂ ਘਰ ਨੂੰ ਤਾਂ ਹੈਗਾ ਸਾਰਾ ਦਿਨ ਲੱਗੇ ਰਹਿਣਾ, ਨਾਲੇ ਤੀਵੀਆਂ ਤੇ ਨਾਲੇ ਬਗਾਨੀਆਂ ਤੀਵੀਆਂ ਤੇ ਚੜੀ ਜਾਂਦੇ ਹੋ, ਨਾਲੇ ਘਰ ਵਾਲੀਆਂ ਤੇ ਚੜੀ ਜਾਣਗੇ। ਕਿਸੇ ਚੀਜ਼ਾਂ ਦੀ ਵੀ ਲਿਫਟ ਹੁੰਦੀ ਹੈਗੀ।
ਉਹ ਲਿਮਟਾਂ ਲੁਮਟਾਂ ਕਿਹੜੀਆਂ ਇਹ?
ਜਦੋਂ ਲਿਫਟ ਹੀ ਖਤਮ ਹੋ ਗਈ ਫੇਰ ਕੀ ਕਰੇਗਾ?
ਇਹ ਤਾਂ ਲਿਫਟ ਹੀ ਖਤਮ ਹੋ ਗਈ, ਫੇਰ ਕੀ ਕਰਾਂਗੇ?
ਫਿਰ ਆ ਹੁਣ ਤਾਂ ਆਏ ਆਗਾ, ਫਿਰ ਐ ਹੋ ਜਾਊਗਾ।
ਉਹ ਇਹ ਤਾਂ ਹੋ ਹੀ ਜਾਂਦੇ ਰਹਿੰਦੇ ਆ, ਇਹਦੀ ਕੋਈ ਟੈਨਸ਼ਨ ਨਹੀਂ।
ਫੇਰ ਹੁਣ ਦੱਸ ਕੀ ਕਰੇਗਾ?
ਤੂੰ ਮੇਰੀ ਗੱਲ ਸੁਣ ਲੈ।
ਕੀ ਸੁਣ ਲੈ ਤੇਰੀ ਗੱਲ?
ਪਟੋਲਿਆ ਇੱਥੋਂ ਨੱਕ ਦੀ ਸੇਧ ਨੂੰ ਵਗ ਜਾ ਕਰੇ।
ਹਾਂ। ਅੱਛਾ।
ਮੈਂ ਜਾਨਾਗਾ, ਮੈਂ ਆਇਆ ਜਿਹੜੀ ਤੂੰ ਹਾਲੋਂ ਤੋੜ ਕੇ ਲਿਆਈ ਆ, ਉਹ ਹਾਲੋਂ ਸੱਟ ਸੁੱਟ ਕਰ ਦੂੰ, ਉੱਥੇ ਮੰਦੀ ਪਈ ਆ ਉਹ।
ਹਾਂ, ਚੱਲ ਬਾਗ ਜਾਵੇ, ਤੂੰ ਤਾਂ ਉਹੀ ਭਕਾਈ ਮਾਰਦਾ ਰਹਿੰਦਾ।
ਪਿੱਛਾ ਘੈਂਟ ਹੈ।
ਪਿੱਛੇ ਤੂੰ ਕੀ ਤੂੰ ਕਰਨਾਗਾ, ਨਾ ਕੋਈ ਲੈਣ ਦੇ ਲੈ ਕੇ ਭੋਸੜੀ ਮਾਰ ਕੇ ਹਟ ਜਾਂਦੇ ਹੈਗੇ। ਇਹਨਾਂ ਨੇ ਕੀ ਹੈਗਾ, ਕਦੇ ਉਹ ਚਿੰਬੜ ਜਾਂਦਾ, ਕਦੇ ਇਹ ਚਿੰਬੜ ਜਾਂਦਾ ਰੁੜਨਾ। ਆ ਦੋ ਮੂਲੀਆਂ ਦੇ ਕੇ ਬਰਿਆਤੀ ਹੈ। ਅੱਜ ਕੱਲ ਦੁਨੀਆ ਬੇਈਮਾਨ ਹੋ ਗਈ, ਕੀ ਕਰਾਂਗੇ ਲੋਕਾਂ ਦਾ? ਪਹਿਲਾਂ ਸੱਦ ਲਾਂਦੇ ਐ, ਫਿਰ ਮਗਰੋਂ ਕਰਦੇ ਦੋ ਦੋ ਜਾਣੇ ਚਿੰਬੜ ਜਾਂਦੇ। ਅੱਜ ਕੱਲ ਟਾਈਮ ਮਾੜਾ ਹੈ ਵੀਰ, ਇਹਦਾ ਰੱਬ ਕਿਸੇ ਤੇ ਵੀ ਨਾ ਪਾਵੇ ਇਹੋ ਜਿਹਾ ਮਾੜਾ ਵਕਤ। ਇਹ ਬੰਦੇ ਲੁੱਚੇ ਲੰਦੇ ਹੈਗੇ ਦੋਨੀ ਜਾਂਟਾ ਤੇ ਇਹ ਲੁੱਚੇ ਆ ਬਥੇਰੇ, ਚੀਜ਼ ਕਾਹਨੂੰ ਦਿੰਦੇ ਆ, ਧੱਕੇ ਨਾਲ ਹੀ ਪੱਟਣੀ ਪੈਂਦੀ ਐ। ਮਾਜ ਨਾ ਬਹੁਤ ਘੱਟ ਐ ਚੰਦਰਿਆਂ ਦਾ। ਚੱਲ ਮੈਂ ਤਾਂ ਜਾਨੀ ਆ ਘਰੇ, ਹੁਣ ਮੈਂ ਕੀ ਕਰਨਾ, ਆਪਾਂ ਤੋੜ ਲਿਆ ਸਾ।